ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, ਜੇ ਗੱਲ ਕਰੀਏ ਨਾ ਕਣਕ ਦੇ ਨਾੜ ਦੀ, ਤਾਂ ਬਹੁਤ ਸਾਰੇ ਕਿਸਾਨ ਭਰਾ ਜਿਹੜਾ ਉਹ kanak da naad ਵੇਚੀ ਜਾਂਦੇ ਆ ਤੇ ਲਗਭਗ ਰੇਟ ਆ ਜਿਹੜਾ ਉਹ ਅੱਠ ਸੌ ਤੋਂ ਪੰਦਰਾਂ ਸੌ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਨਾੜ ਆ ਜਿਹੜਾ ਉਹ ਵਿਕੀ ਜਾਂਦਾ। ਪਰ ਜੇਕਰ ਮੈਂ ਇਹ ਕਹਾਂ ਕਿ ਤੁਸੀਂ ਇਸ ਨਾੜ ਤੋਂ ਅੱਠ ਹਜ਼ਾਰ ਤੱਕ ਦਾ ਫਾਇਦਾ ਲੈ ਸਕਦੇ ਹੋ ਤਾਂ ਤੁਸੀਂ ਯਕੀਨ ਨਹੀਂ ਕਰਨਾ ਤੇ ਪੁੱਛੋਗੇ ਵੀ ਉਹ ਫੇਰ ਅਸੀਂ ਕਰਨਾ ਕੀ ਆ ਉਹਦੇ ਵਾਸਤੇ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਇਹੀ ਜਾਣਕਾਰੀ ਦੇਣੀ ਹੈ ਵੀ ਤੁਸੀਂ ਆਪਣੇ ਨਾੜ ਤੋਂ ਇੱਕ ਕਿੱਲੇ ਦੇ ਨਾੜ ਤੋਂ ਅੱਠ ਹਜ਼ਾਰ ਰੁਪਏ ਤੱਕ ਦਾ ਫਾਇਦਾ ਕਿਵੇਂ ਲੈ ਸਕਦੇ ਹੋ। ਤਾਂ ਜਿਨ੍ਹਾਂ ਕਿਸਾਨ ਭਰਾਵਾਂ ਨੇ, ਜਿਨ੍ਹਾਂ ਸੱਜਣ ਮਿੱਤਰਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਵੀ ਜਰੂਰ ਦਬਾ ਦਿਓ ਤਾਂ ਕਿ ਕੋਈ ਅਗਲੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਈ ਤਾਂ ਉਹ ਤੁਹਾਡੇ ਤੱਕ ਪਹੁੰਚਦੀ ਹੋ ਜੇ। ਤਾਂ ਗੱਲ ਕਰਦੇ ਸੀ ਆਪਾਂ ਨਾੜ ਦੀ ਕਿ ਇੱਕ ਕਿੱਲੇ ਦੇ ਨਾੜ ਤੋਂ ਤੁਸੀਂ ਅੱਠ ਹਜ਼ਾਰ ਤੱਕ ਦਾ ਫਾਇਦਾ ਲੈ ਸਕਦੇ ਹੋ, ਜਿਹੜਾ ਅਸੀਂ ਸਿਰਫ ਹਜ਼ਾਰ ਤੋਂ ਪੰਦਰਾਂ ਸੌ ਰੁਪਈਏ ਦਾ ਹੀ ਵੇਚੀ ਜਾਂਦੇ ਹਾਂ। ਤੇ ਜੇ ਅਸੀਂ ਐਂ ਵੇਚੀ ਜਾਂਦੇ ਹਾਂ ਤਾਂ ਬਹੁਤ ਵੱਡੀ ਮੂਰਖਤਾ ਹੈ ਕਿਸਾਨ ਭਰਾਵੋ। ਅਸੀਂ ਐਡੀ ਮਹਿੰਗੀ ਚੀਜ਼ kanak da naad, ਬਹੁਤ ਬਹੁਮੁੱਲੀ ਚੀਜ਼ ਹੈ ਜਿਹੜੀ, ਉਹਨੂੰ ਅਸੀਂ ਵੇਚਤਾ ਸਿਰਫ ਹਜ਼ਾਰ ਪੰਦਰਾਂ ਸੌ ਰੁਪਈਆ ਤੇ ਸਿੱਧਾ ਛੇ ਸੱਤ ਹਜ਼ਾਰ ਦਾ ਘਾਟਾ ਅਸੀਂ ਆਪਣੇ ਆਪ ਨੂੰ ਪਾ ਲਿਆ। ਪਰ ਜੇਕਰ ਅੱਠ ਹਜ਼ਾਰ ਦਾ ਫਾਇਦਾ ਲੈਣਾ ਇਸ ਨਾੜ ਤੋਂ ਤਾਂ ਕਰਨਾ ਕੀ ਹੈ? ਤਾਂ ਕਿਸਾਨ ਭਰਾਵੋ, ਟਰੈਕਟਰ ਦੇ ਮਗਰ ਤਵੀਆਂ ਪਾ ਲੈਣੀਆਂ ਤੇ ਸਾਰਾ ਨਾੜ ਉਸੇ ਹੀ ਕਿੱਲੇ ਦੇ ਵਿੱਚ ਵਾਹ ਦੇਣਾ ਜਿਹੜੇ ਕਿੱਲੇ ਦਾ ਉਹ ਨਾੜ ਹੈ। ਇਹਦੇ ਨਾਲ ਹੋਊ ਕੀ? ਇਹਦੇ ਨਾਲ ਕਿਸਾਨ ਭਰਾਵੋ ਸਾਡੀ ਜ਼ਮੀਨ ਦੇ ਖੁਰਾਕੀ ਤੱਤ ਪੂਰੇ ਹੋਣਗੇ, ਜਿਹਦੇ ਵਿੱਚ ਅਠਾਈ ਲੀਟਰ ਜਿਬਰੈਲਿਕ ਐਸਿਡ, ਪੰਦਰਾਂ ਸੌ ਕਿਲੋ ਤੱਕ ਪੋਟਾਸ, ਬਾਰਾਂ ਕਿਲੋ ਮੈਗਨੀਸ਼ੀਅਮ, ਪੰਦਰਾਂ ਕਿਲੋ ਨਾਈਟ੍ਰੋਜਨ, ਚੌਦਾਂ ਕਿਲੋ ਫਾਸਫੋਰਸ, ਇੱਕ ਸੌ ਵੀਹ ਕਿਲੋ ਸਿਲੀਕੌਨ ਤੇ ਜੇ ਗੱਲ ਕਰੀਏ ਇੱਕ ਸੌ ਵੀਹ ਕਿਲੋ ਪੋਟਾਸ ਤੇ ਗਿਆਰਾਂ ਕਿਲੋ ਕੈਲਸ਼ੀਅਮ ਹੈ ਜਿਹੜਾ ਉਹ ਤੁਹਾਡੇ ਇੱਕ ਕਿੱਲੇ ਦੇ ਨਾੜ ਦੇ ਵਿੱਚੋਂ ਤੁਹਾਡੀ ਇੱਕ ਕਿੱਲੇ ਦੀ ਜ਼ਮੀਨ ਨੂੰ ਮਿਲ ਜਾਣਾ। ਤੇ ਇਹਦੇ ਤੇ ਅਸੀਂ ਬਾਅਦ ਵਿੱਚ ਕਿੰਨਾ ਖਰਚਾ ਕਰਦੇ ਹਾਂ ਇਹ ਵੀ ਤੁਹਾਨੂੰ ਪਤਾ ਹੈ। ਹੁਣ ਕਈ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਸਵਾਲ ਆਉਂਦਾ ਹੋਊ ਵੀ ਝੋਨਾ ਬੀਜਣਾ ਤੇ ਕੱਦੂ ਕਰਨ ਵੇਲੇ ਫਿਰ ਸਮੱਸਿਆ ਆਊਗੀ, ਤਾਂ ਉਦੋਂ ਵੀ ਕੋਈ ਸਮੱਸਿਆ ਨਹੀਂ ਆਉਂਦੀ ਕਿਸਾਨ ਭਰਾਵੋ। ਕਰਨਾ ਕੀ ਹੈ ਵੀ ਇੱਕ ਵਾਰੀ ਹਲਕਾ ਜਿਹਾ ਪਾਣੀ ਲਾ ਦੇਣਾ ਤੇ ਕੁਛ ਚਿਰ ਰੁਕ ਕੇ ਫਿਰ ਜਿਹੜਾ ਉਹ ਕੱਦੂ ਕਰਾਂਗੇ ਤਾਂ ਫੇਰ ਜਿੰਨਾ ਮਰਜ਼ੀ ਪਾਣੀ ਪਾ ਕੇ ਅਸੀਂ ਕੱਦੂ ਕਰੀਏ ਕੋਈ ਪਰੇਸ਼ਾਨੀ ਨਹੀਂ ਆਉਂਦੀ। ਇਹ ਵੀ ਗੱਲ ਨੋਟ ਕਰ ਲਓ ਵੀ ਜੇ ਤੁਹਾਡਾ ਝਾੜ ਉਸ ਕਿੱਲੇ ਦਾ ਤੀਹ ਬੱਤੀ ਕੁਇੰਟਲ ਨਿਕਲਦਾ ਨਾ, ਤਾਂ kanak da naad ਵਿੱਚੇ ਵਹਾ ਕੇ ਤੁਹਾਡਾ ਅਠੱਤੀ ਤੋਂ ਚਾਲੀ ਕੁਇੰਟਲ ਝਾੜ ਨਿਕਲੂਗਾ। ਤੇ ਫਿਰ ਇਹੀ ਝਾੜ ਵੱਧ ਲੈਣ ਵਾਸਤੇ ਅਸੀਂ ਮਾਰਕੀਟ ਦੇ ਵਿੱਚੋਂ ਅਨੇਕਾਂ ਮਹਿੰਗੀਆਂ ਦਵਾਈਆਂ, ਧਾਤਾਂ ਧਾਤਾਂ ਦਾ ਚੂਰਾ ਲਿਆ ਕੇ ਪਾਉਣੇ ਆ ਤੇ ਇਹ ਚੀਜ਼ਾਂ ਜਿਹੜੀਆਂ ਉਹ ਸਾਨੂੰ ਜ਼ਮੀਨ ਦੇ ਵਿੱਚੋਂ ਹੀ, ਸਾਡੇ ਨਾੜ ਚੋਂ ਹੀ ਮਿਲ ਜਾਣੀ ਹੈ। ਸੋ ਕਿਸਾਨ ਭਰਾਵੋ, ਸਾਡਾ ਸਿੱਧਾ ਜਿਹੜਾ ਖਰਚਾ ਨਾ ਉਹ ਸੱਤ ਅੱਠ ਹਜ਼ਾਰ ਰੁਪਈਆ ਬਚਦਾ ਹੈ ਇਹਨਾਂ ਦਵਾਈਆਂ ਧਾਤਾਂ ਤੋਂ, ਜੇ ਅਸੀਂ ਨਾੜ ਵਿੱਚੇ ਵਹਾ ਦਈਏ। ਇਹਨੂੰ ਹਜ਼ਾਰ ਪੰਦਰਾਂ ਸੌ ਦਾ ਵੇਚ ਕੇ ਗਲਤੀ ਨਾ ਕਰੋ ਤੇ ਨਾੜ ਨੂੰ ਵਿੱਚੇ ਮਿਲਾ ਕੇ ਆਪਣੇ ਖੇਤੀ ਖਰਚੇ ਘਟਾਓ ਤੇ ਜ਼ਮੀਨ ਦੇ ਪੋਸ਼ਕ ਤੱਤ ਆ ਜਿਹੜੇ ਉਹ ਵਧਾਓ। ਇਹ ਜਾਣਕਾਰੀ ਸੀ ਕਿਸਾਨ ਭਰਾਵੋ ਜ਼ਮੀਨ ਵਿਚਲੇ ਖੁਰਾਕੀ ਤੱਤ ਨਾੜ ਤੋਂ ਪੂਰੇ ਕਰਨ ਸੰਬੰਧੀ। ਤੁਸੀਂ ਇਹ ਜਾਣਕਾਰੀ ਸੁਣੀ, ਤੁਹਾਡਾ ਬਹੁਤ ਬਹੁਤ ਧੰਨਵਾਦ।